ਬੀਤੇ ਸਮੇਂ ਦੇ ਵਿੱਚ ਗੁਰਦਾਸਪੁਰ ਦੇ ਸ਼ਹਿਰੀ ਇਲਾਕੇ ਦੇ ਵਿੱਚ ਬੇਸ਼ੱਕ ਚੋਰਾਂ ਦੇ ਵੱਲੋਂ ਲੁੱਟ ਖਸੁੱਟ ਦੀਆਂ ਕਾਫੀ ਵਾਰਦਾਤਾਂ ਕੀਤੀਆਂ ਗਈਆਂ ਤੇ ਕਈ ਮੋਟਰਸਾਈਕਲ ਵੀ ਚੋਰੀ ਕੀਤੇ ਗਏ, ਪਰ ਹੁਣ ਕਾਫੀ ਲੰਮੇ ਸਮੇਂ ਤੋਂ ਇਹ ਚੋਰ ਚੁੱਪ ਸਨ, ਚੋਰੀ ਦੇ ਸਿਲਸਿਲੇ ਬੰਦ ਸਨ, ਪਰ ਹੁਣ ਚੋਰਾਂ ਨੇ ਆਪਣੀ ਚੁੱਪੀ ਤੋੜ ਦਿੱਤੀ ਹੈ ਤੇ ਸ਼ਹਿਰ ਦੇ ਬਹਿਰਾਮਪੁਰਾ ਰੋਡ ਤੇ ਸਥਿਤ ਮੋਬਾਈਲ ਰਿਪੇਅਰ ਦੀ ਇੱਕ ਛੋਟੀ ਜਿਹੀ ਦੁਕਾਨ ਨੂੰ ਹੀ ਆਪਣਾ ਨਿਸ਼ਾਨਾ ਬਣਾ ਲਿਆ। ਇਸ ਦੁਕਾਨ ਦੇ ਤਾਲੇ ਤੋੜ ਕੇ ਗਵਾਂਢੀਆਂ ਦੇ ਘਰਾਂ ਨੂੰ ਗੇਟ ਤੇ ਤਾਲੀਆਂ ਲਗਾ ਕੇ ਕੁੰਡੀਆਂ ਲਗਾ ਦਿੱਤੀਆਂ ਤਾਂ ਜੋ ਖੜਕਾ ਸੁਣ ਕੇ ਬਾਹਰ ਨਾ ਆ ਸਕਣ, ਤੇ ਦੁਕਾਨ ਦੇ ਤਾਲੇ ਤੋੜ ਕੇ ਕਰੀਬ ਰਾਤ ਤਿੰਨ ਵਜੇ ਦੁਕਾਨ ਦੇ ਅੰਦਰ ਵੜ ਗਏ ਤੇ ਰਿਪੇਅਰ ਲਈ ਆਏ ਹੋਏ ਪੰਜ ਮੋਬਾਈਲ ਫੋਨ ਅਤੇ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ ਕੱਢ ਕੇ ਆਪਣੇ ਨਾਲ ਲੈ ਗਏ। ਦੱਸ ਦਈਏ ਕਿ ਦੁਕਾਨ ਦੇ ਅੰਦਰ ਤਾਂ ਕੋਈ ਸੀਸੀਟੀਵੀ ਨਹੀਂ ਸੀ, ਪਰ ਆਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਚੋਰ ਘੁੰਮਦੇ ਹੋਏ ਨਜ਼ਰ ਆ ਗਏ ਤੇ ਇਹਨਾਂ ਚੋਰਾਂ ਨੇ ਕੰਬਲੀ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਪਹਿਚਾਨਣ ਤੋਂ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਤੇ ਹੁਣ ਇਹਨਾਂ ਚੋਰਾਂ ਦੀ ਸ਼ਿਕਾਇਤ ਥਾਣੇ ਵਿੱਚ ਕਰ ਦਿੱਤੀ ਗਈ ਹੈ ਤੇ ਪੀਸੀਆਰ ਮੁਲਾਜ਼ਮ ਵੀ ਉਸ ਦੁਕਾਨ ਤੇ ਆਏ, ਪਰ ਜਦੋਂ ਇਸ ਬਾਰੇ ਥਾਣਾ ਇੰਚਾਰਜ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਚੋਰੀ ਹੋਣ ਦੀ ਜਾਣਕਾਰੀ ਨਹੀਂ ਸੀ ਦਿੱਤੀ ਗਈ। ਇਸ ਮੌਕੇ ਪੀੜਤ ਦੁਕਾਨਦਾਰ ਨਿਤਿਨ ਨੇ ਆਪਣੀ ਗੱਲਬਾਤ ਕਿੰਜ ਦੱਸੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਭਾਈ, ਮੇਰਾ ਨਾਮ ਹੈਗਾ ਨਿਤਿਨ ਗੜੋਤਰਾ। ਮੇਰੀ ਬ੍ਰਹਮਪੁਰ ਰੋਡ ਤੇ mobile repairing and accessory new phone the shop ਹੈਗੀ ਆ। ਤੇ ਮੈਨੂੰ ਕੱਲ ਫੋਨ ਲੱਗੇ ਕਸਟਮਰ ਦਾ ਫੋਨ ਆਇਆ ਹੈਗਾ ਸਾਢੇ ਕੁ ਸੱਤ ਵਜੇ, ਭਾਈ ਤੁਹਾਡੀ ਦੁਕਾਨ ਦੇ ਤਾਲੇ ਟੁੱਟੇ ਹੋਏ ਆ। ਤੇ ਮੈਂ ਜਦੋਂ ਆਇਆ ਕੇ ਵੇਖਿਆ ਤੇ ਮੇਰੇ ਇੱਕ ਗੱਲੇ ਵਿੱਚ ਹੈਗੇ ਪੰਦਰਾਂ ਕੁ ਹਜ਼ਾਰ ਰੁਪਈਆ ਹੈਗਾ ਸੀ, ਉਹ ਵੀ ਫੋਨ ਲੈ ਕੇ ਕੱਢ ਕੇ, ਤੇ ਕ- ਪੰਜ ਫੋਨ ਹੀ ਕਸਟਮਰ ਦੇ ਰਿਪੇਅਰ ਕੀਤੇ। ਉਹਦੀ ਨਵੀਂ ਦੀ ਕੀਮਤ ਹੈਗੀ ਪੰਦਰਾਂ ਵੀਹ ਹਜ਼ਾਰ ਰੁਪਈਆ। ਤੇ ਹੁਣ ਘੱਟੋ ਘੱਟ ਉਹਨਾਂ ਨੂੰ ਫੋਨ ਤੇ ਦੇਣੇ ਹੀ ਪੈਣੇ ਆ। ਘੱਟੋ ਘੱਟ ਲੱਖ ਦੇ ਲਾਗੇ ਛਾਗੇ ਮੇਰਾ ਨੁਕਸਾਨ ਹੋ ਗਿਆ ਭਾਜੀ। ਤੇ ਉਹਨਾਂ ਨੇ ਤਾਲੇ ਟੁੱਟੇ, ਤਾਲੇ ਦੀ ਕੁੰਡੀ ਲਾਗੇ ਆ ਹੈਗਾ ਘਰ, ਉਹਨਾਂ ਦੇ ਗੇਟ ਵਿੱਚ ਫਸਾਈ ਦੀ ਸੀ ਕੁੰਡੀ ਉਹਨਾਂ ਨੇ।
ਕੁੰਡੀ ਕਿਉਂ ਫਸਾ ਕੇ ਬਾਹਰ?
ਕੁੰਡੀ ਉਹ ਕਿ ਤਾਂ ਕਿ ਉਹ ਤਾਂ ਫਸਾ ਗਏ ਕਿ ਉਦੋਂ ਘਰੋਂ ਉਹਨਾਂ ਦਾ ਬਾਹਰ ਨਾ ਕੋਈ ਆ ਜੇ।
ਕੋਈ ਸੀਸੀਟੀਵੀ ਫੁਟੇਜ ਆਈ ਹੈ?
ਸੀਸੀਟੀਵੀ ਵਿੱਚ ਦੋ ਜਣੇ ਆਏ ਹੈਗੇ, ਉਹਨਾਂ ਨੇ ਮੂੰਹ ਬੰਨੇ ਦੇ ਆ ਤੇ ਲੋਈ ਦੀ ਬੁਕਲਾਂ ਮਾਰੀ ਤੇ ਦੋ ਜਣੇ ਹੈਗੇ ਆ। ਦੋ ਵੱਜ ਕੇ ਤਰਵੰਜਾ ਮਿੰਟ ਤੇ ਆਏ ਆ ਤੇ ਦਸ ਪੰਦਰਾਂ ਮਿੰਟ ਵਿੱਚ ਕੰਮ ਕੱਢ ਕੇ ਚਲੇ ਗਏ ਉਹ।
ਤੇ ਪੈਸੇ ਕਿਉਂ ਪੰਦਰਾਂ ਹਜ਼ਾਰ ਰੁਪਏ ਰੱਖੇ ਸੀ?
ਪੈਸੇ ਉਹ- ਨਹੀਂ, ਪੈਸੇ ਘਰ ਲੈ ਜੀਦੇ, ਉਹ ਕਿਸੇ ਦੇ ਪੈਸੇ ਦਿੱਤੇ ਸੀ, ਕਹਿੰਦੇ ਤੁਸੀਂ ਰੱਖ ਲਓ, ਤੁਹਾਡੇ ਕੋਲ ਸਵੇਰੇ ਫੜ ਲਾਂਗੇ।
ਕਰਦੇ ਸੀ?
ਮੈਂ ਦੁਕਾਨ ਤੇ ਰੱਖਤੇ ਤੇ ਸਵੇਰੇ ਲੈ ਲਾਂਗਾ। ਜਦੋਂ ਮੈਂ ਆ ਕੇ ਵੇਖਿਆ, ਉਹ ਲੈ ਗਏ ਚੁੱਕ ਕੇ।
ਕੰਪਲੇਂਟ ਕਰਵਾਈ ਹੈ?
ਕੰਪਲੇਂਟ ਕਰਾਈ, ਹਾਂਜੀ ਹਾਂਜੀ, ਪੁਲਿਸ ਥਾਣੇ ਕੰਪਲੇਂਟ ਕਰਾਈ। ਜਿਨ੍ਹਾਂ ਦੀ ਨਾਈਟ ਡਿਊਟੀ ਹੈਗੀ ਉਹ ਆਏ, ਉਹਨਾਂ ਨੇ ਸੀਸੀਟੀਵੀ ਵਗੈਰਾ ਕੈਮਰੇ ਚੈੱਕ ਕਰਦੇ ਆ, ਉਹ ਕਹਿੰਦੇ ਤੁਹਾਡੀ ਕਾਰਵਾਈ ਚੱਲ ਰਹੀ ਹੈ। ਭਾਈ, ਮੇਰਾ ਨਾਮ ਹੈਗਾ ਨਿਤਿਨ ਗੜੋਤਰਾ। ਮੇਰੀ ਬ੍ਰਹਮਪੁਰ ਰੋਡ ਤੇ mobile repairing and accessory new phone the shop ਹੈਗੀ ਆ। ਤੇ ਮੈਨੂੰ ਕੱਲ ਫੋਨ ਲੱਗੇ ਕਸਟਮਰ ਦਾ ਫੋਨ ਆਇਆ ਹੈਗਾ ਸਾਢੇ ਕੁ ਸੱਤ ਵਜੇ, ਭਾਈ ਤੁਹਾਡੀ ਦੁਕਾਨ ਦੇ ਤਾਲੇ ਟੁੱਟੇ ਹੋਏ ਆ। ਤੇ ਮੈਂ ਜਦੋਂ ਆਇਆ ਕੇ ਵੇਖਿਆ ਤੇ ਮੇਰੇ ਇੱਕ ਗੱਲੇ ਵਿੱਚ ਹੈਗੇ ਪੰਦਰਾਂ ਕੁ ਹਜ਼ਾਰ ਰੁਪਈਆ ਹੈਗਾ ਸੀ, ਉਹ ਵੀ ਫੋਨ ਲੈ ਕੇ ਕੱਢ ਕੇ, ਤੇ ਕ- ਪੰਜ ਫੋਨ ਹੀ ਕਸਟਮਰ ਦੇ ਰਿਪੇਅਰ ਕੀਤੇ। ਉਹਦੀ ਨਵੀਂ ਦੀ ਕੀਮਤ ਹੈਗੀ ਪੰਦਰਾਂ ਵੀਹ ਹਜ਼ਾਰ ਰੁਪਈਆ। ਤੇ ਹੁਣ ਘੱਟੋ ਘੱਟ ਉਹਨਾਂ ਨੂੰ ਫੋਨ ਤੇ ਦੇਣੇ ਹੀ ਪੈਣੇ ਆ। ਘੱਟੋ ਘੱਟ ਲੱਖ ਦੇ ਲਾਗੇ ਛਾਗੇ ਮੇਰਾ ਨੁਕਸਾਨ ਹੋ ਗਿਆ ਭਾਜੀ। ਤੇ ਉਹਨਾਂ ਨੇ ਤਾਲੇ ਟੁੱਟੇ, ਤਾਲੇ ਦੀ ਕੁੰਡੀ ਲਾਗੇ ਆ ਹੈਗਾ ਘਰ, ਉਹਨਾਂ ਦੇ ਗੇਟ ਵਿੱਚ ਫਸਾਈ ਦੀ ਸੀ ਕੁੰਡੀ ਉਹਨਾਂ ਨੇ।
ਕੁੰਡੀ ਕਿਉਂ ਫਸਾ ਕੇ ਬਾਹਰ?
ਕੁੰਡੀ ਉਹ ਕਿ ਤਾਂ ਕਿ ਉਹ ਤਾਂ ਫਸਾ ਗਏ ਕਿ ਉਦੋਂ ਘਰੋਂ ਉਹਨਾਂ ਦਾ ਬਾਹਰ ਨਾ ਕੋਈ ਆ ਜੇ।